ਤਿੰਨ ਪੀੜ੍ਹੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਸੀਨੀਅਰ ਨੇਤਾ ਜਗਦੀਪ ਸਿੰਘ cheema ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਹੈ। ਲੰਮੇ ਸਮੇਂ ਤੋਂ ਔਖੇ ਸਮੇਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਖੜੇ ਰਹੇ ਜਗਦੀਪ ਸਿੰਘ cheema ਜਦ ਪਾਰਟੀ ਨੂੰ ਅਲਵਿਦਾ ਕਹਿਣ ਲੱਗੇ ਤਾਂ ਉਹ ਭਾਵੁਕ ਹੋ ਗਏ। ਉਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ, ਜਿਸ ਕਰਕੇ ਦੂਜੇ ਲੋਕ ਵੀ ਉਹਨਾਂ ਨੂੰ ਵੇਖ ਕੇ ਹੈਰਾਨ ਰਹਿ ਗਏ। cheema ਨੇ ਭਾਵੁਕ ਹੁੰਦਿਆਂ ਦੱਸਿਆ ਕਿ ਉਹਨਾਂ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ WhatsApp ਤੇ ਅਸਤੀਫਾ ਭੇਜਿਆ ਤਾਂ ਅੱਗਿਓਂ ਸੁਖਬੀਰ ਸਿੰਘ ਬਾਦਲ ਨੇ ਹੱਥ ਜੋੜ ਦਿੱਤੇ, ਪਰ ਪਾਰਟੀ ਦੇ ਵਿੱਚ ਚੌਧਰੀ ਬਣੇ ਇੱਕ ਨੇਤਾ, ਜਿਹੜਾ ਉਸ ਵੇਲੇ ਜੰਮਿਆ ਵੀ ਨਹੀਂ ਸੀ, ਜਦੋਂ ਤੋਂ ਉਹਨਾਂ ਦਾ ਪਰਿਵਾਰ ਅਕਾਲੀ ਦਲ ਨਾਲ ਜੁੜਿਆ ਹੋਇਆ, ਉਸਨੇ ਪਾਰਟੀ ਵਿੱਚੋਂ ਬਾਹਰ ਕੱਢਣ ਦਾ ਫਰਮਾਨ ਸੁਣਾ ਦਿੱਤਾ। cheema ਨੇ ਅੱਗੇ ਕਿਹਾ ਕਿ ਅਕਾਲੀ ਦਲ ਦੇ ਵਿੱਚ ਗੈਰ ਪੰਥਕ ਲੋਕ ਚੌਧਰੀ ਬਣੇ ਬੈਠੇ ਨੇ, ਜਿਸ ਕਰਕੇ ਅਕਾਲੀ ਦਲ ਦੀ ਇਹ ਸਥਿਤੀ ਬਣੀ ਹੋਈ ਹੈ। ਹੋਰ ਕੀ ਕੁਝ ਕਹਿਣਾ ਸੀ cheema ਦਾ, ਤੁਸੀਂ ਵੀ ਸੁਣੋ।
ਉਹ ਤੁਹਾਡੇ ਸਾਹਮਣੇ ਹੈ। ਮੈਂ ਸਵੇਰੇ ਰੈਜ਼ਿਗਨੇਸ਼ਨ ਭੇਜਿਆ। ਪਾਰਟੀ ਦੀ ਸੋਚ ਦੇਖੋ ਤੁਸੀਂ, ਇਹ ਨਹੀਂ ਉੱਤੇ ਕੋਈ ਟਿੱਪਣੀ ਕੀਤੀ ਜਾਵੇ ਜਾਂ ਬੁਲਾ ਕੇ ਕੋਈ ਗੱਲ ਕੀਤੀ ਜਾਵੇ, ਇਮੀਡੀਏਟਲੀ ਵੀ ਅਸੀਂ ਤਾਂ ਪਹਿਲਾਂ ਹੀ ਪਾਰਟੀ ਚੋਂ ਕੱਢਤਾ ਜੀ, ਪਾਰਟੀ ਦੀਆਂ ਗਤੀਵਿਧੀਆਂ ਜਿਹੜੀਆਂ, ਪਾਰਟੀ ਦੇ ਜਿਹੜੇ ਪ੍ਰੋਗਰਾਮ ਨੇ ਉਹਦੇ ਖਿਲਾਫ ਇਹਨੇ ਕੰਮ ਕੀਤਾ। ਮੈਂ ਡਾਕਟਰ cheema ਨੂੰ ਸਵਾਲ ਕਰਦਾ ਵੀ ਕਿਹੜੀਆਂ ਗਤੀਵਿਧੀਆਂ ਨੇ? ਤੁਸੀਂ ਤਾਂ ਉਦੋਂ ਜੰਮੇ ਵੀ ਨਹੀਂ ਸੀ ਅਕਾਲੀ ਦਲ ਦੇ ਵਿੱਚ, ਜਦੋਂ ਦੇ ਅਸੀਂ ਅਕਾਲੀ ਦਲ ਦੇ ਵਿੱਚ ਹੋਸ਼ ਸਾਂਭੀ ਹੈ, ਹੋਸ਼ ਸਾਂਭੀ, ਸਾਰਾ ਪਰਿਵਾਰ, ਕੋਈ ਜੇਲ੍ਹ ਨਹੀਂ ਇਹੋ ਜਿਹੀ ਜਿਹਦੇ ਵਿੱਚ ਕੋਈ ਮੋਰਚਾ ਨਹੀਂ ਇਹੋ ਜਿਹਾ ਜਿਹਦੇ 'ਚ ਜੇਲ੍ਹ ਨਹੀਂ ਕੱਟੀ। ਇਹ ਅੱਜ ਜਿਹੜੇ ਪ੍ਰਬੰਧਕ ਨੇ, ਜਿਨ੍ਹਾਂ ਨੇ ਕੰਟਰੋਲ ਕੀਤਾ ਹੋਇਆ ਅਕਾਲੀ ਦਲ 'ਤੇ, ਇਹ ਸਾਰੇ ਨਾਨ ਪੰਥਕ ਬੰਦੇ, ਉਸੇ ਕਰਕੇ ਇਹਨਾਂ ਨੇ ਜਿਹੜੀ ਆ ਦੁਰਦਸ਼ਾ ਕਰਤੀ। ਕਦੀ ਸੋਚਿਆ ਸੀ ਵੀ 117 ਚੋਂ 70-80 ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ? ਪਰ ਸ਼੍ਰੋਮਣੀ ਅਕਾਲੀ ਦਲ ਫੇਰ ਵੀ ਸਮਝਿਆ ਨਹੀਂ, ਹੋਸ਼ ਨਹੀਂ ਸੰਭਾਲੀ। ਉਹ ਤੋਂ ਬਾਅਦ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਈਆਂ, ਸਿਰਫ ਆਪਣੀ ਇੱਕ ਬਠਿੰਡਾ ਹਲਕਾ ਇਹ ਕੱਢ ਸਕੇ ਹੈ, ਬਾਕੀ ਸਾਰੀਆਂ 'ਤੇ ਹੀ ਕਿਸੇ 'ਤੇ ਜ਼ਮਾਨਤ ਜ਼ਬਤ ਹੈ, ਬਹੁਤ ਬੁਰੀ ਤਰ੍ਹਾਂ ਹਾਰੇ। ਹੁਣ ਜਿੰਨੀਆਂ ਬਾਈ ਇਲੈਕਸ਼ਨਸ ਆ ਰਹੀਆਂ ਉਹਦੇ ਵਿੱਚ ਵੀ ਤੁਹਾਡੇ ਸਾਹਮਣੇ ਹੀ ਹੈ ਰਿਜ਼ਲਟ। ਪਰ ਜਿਹੜਾ ਮਾਈਂਡ ਹੈ ਜਾਂ ਸੋਚ ਹੈ ਉਹ ਅੱਜ ਵੀ ਉੱਥੇ ਹੀ ਖੜ੍ਹੀ ਹੈ ਵੀ ਕਿਸੇ ਵੀ ਤਰੀਕੇ ਨਾਲ ਕਿਸੇ ਦੀ ਮਿੰਨਤ ਨਹੀਂ ਕਰਨੀ, ਤਰਲਾ ਨਹੀਂ ਕਰਨਾ, ਕਿਸੇ ਵਰਕਰ ਨੂੰ ਮਨਾਉਣ ਦੀ ਯਤਨ ਨਹੀਂ ਕਰਨਾ, ਕਿਸੇ ਹਲਕੇ ਵਿੱਚ ਜਾ ਕੇ ਵਰਕਰਾਂ ਦਾ ਹਾਲ ਚਾਲ ਨਹੀਂ ਪੁੱਛਣਾ, ਇੱਕੋ ਹੀ ਸੋਚ ਵੀ ਮੇਰੀ ਲੀਡਰਸ਼ਿਪ ਕਿਸੇ ਤਰੀਕੇ ਨਾਲ ਕਾਇਮ ਰਵੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਮੈਂ ਅੱਜ ਸਵੇਰੇ ਹੀ ਪਾਰਟੀ ਤੋਂ ਮਨ ਬਣਾ ਲਿਆ ਸੀ ਅਸਤੀਫਾ ਦੇਣ ਦਾ। ਸੋ ਮੈਂ ਆਪਣਾ ਰੈਜ਼ਿਗਨੇਸ਼ਨ ਸਵੇਰੇ ਪਾਰਟੀ ਨੂੰ ਭੇਜਿਆ। ਅਗਲਾ ਜਿਹੜਾ ਐਕਸ਼ਨ ਹੈ ਉਹ ਆਪਣੇ ਵਰਕਰਸ ਨਾਲ, ਵਰਕਰ ਸਾਕ ਸੰਬੰਧੀਆਂ ਨਾਲ ਔਰ ਹਲਕੇ ਦੇ ਜਾਂ ਜ਼ਿਲ੍ਹੇ ਦੇ ਜਿਹੜੇ ਆਪਣੇ ਸੱਜਣ ਨੇ, ਜਿਨ੍ਹਾਂ ਨੇ ਪਾਰਟੀ ਪਿੱਛੇ ਕੁਰਬਾਨੀਆਂ ਕੀਤੀਆਂ, ਪਾਰਟੀ ਪਿੱਛੇ ਬਹੁਤ ਵੱਡੀ ਦੇਣ ਦਿੱਤੀ ਹੈ, ਉਹਨਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਜਿਹੜਾ ਲਾਈਨ ਆਫ ਐਕਸ਼ਨ ਅਗਲਾ ਉਹ ਲਵਾਂਗੇ।
cheema ਜੀ, ਜਿਹੜਾ ਤੁਸੀਂ ਰੈਜ਼ਿਗਨੇਸ਼ਨ
ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਨੂੰ ਬੀਤੇ ਦਿਨੀ ਦੋਹਰਾ ਝਟਕਾ ਲੱਗਿਆ, ਜਿੱਥੇ ਟਕਸਾਲੀ ਅਕਾਲੀ ਪਰਿਵਾਰ ਦੇ ਆਗੂ ਜਗਦੀਪ ਸਿੰਘ cheema ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਹੈ, ਉੱਥੇ ਹੀ ਮਾਝੇ ਦੇ ਨੇਤਾ ਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਵੀ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ 'ਚ ਸ਼ਾਮਲ ਹੋ ਗਏ ਨੇ। ਹਾਲਾਂਕਿ ਜੋਸ਼ੀ ਪਹਿਲਾਂ ਭਾਜਪਾ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋਏ ਸੀ, ਪਰ ਅਕਾਲੀ ਦਲ ਦਾ ਸਾਥ ਵੀ ਉਹਨਾਂ ਨੇ ਛੱਡ ਦਿੱਤਾ ਹੈ। ਜੋਸ਼ੀ ਦਾ ਅਕਾਲੀ ਦਲ ਨੂੰ ਛੱਡਣਾ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ।